ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਅਨੋਖੀ ਸਾਖੀ ਬਾਰੇ ਹੈ, ਜਿਸ ਵਿੱਚ ਉਹਨਾਂ ਨੇ ਕਹਿ ਦਿੱਤਾ ਸੀ ਕਿ ਮਾਇਆ ਦੀ ਥਾਂ ਤੇ ਉਹਨਾਂ ਨੂੰ ਜੰਗੀ ਸ਼ਸਤਰ ਭੇਟ ਕੀਤੇ ਜਾਣ। ਤੇ ਕੌਣ ਸੀ ਉਹ ਕਾਰੀਗਰ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਤਿੰਨ ਸ਼ਸਤਰ ਬਣਾ ਕੇ ਪੇਸ਼ ਕੀਤੇ ਸਨ, ਤੇ ਕੌਣ ਸੀ ਉਹ ਸੂਰਬੀਰ ਯੋਧਾ ਜਿਸ ਨੂੰ ਸਿਰਫ 2 ਘੰਟਿਆਂ ਹੀ ਸੌਂਦਾ ਦੇਖਿਆ ਗਿਆ ਸੀ, ਤੇ ਜੇਕਰ ਕਦੇ ਉਸ ਨੂੰ ਵੈਰੀ ਘੇਰਾ ਵੀ ਪਾ ਲੈਂਦੇ ਸਨ ਤਾਂ ਉਹ 8 ਫੁੱਟ ਉੱਚੀ ਛਾਲ ਮਾਰ ਕੇ ਉਸ ਘੇਰੇ ਨੂੰ ਤੋੜ ਕੇ ਲੰਘ ਜਾਇਆ ਕਰਦਾ ਸੀ। ਇਹ ਸਭ ਜਾਣਨ ਤੋਂ ਪਹਿਲਾਂ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਇਸ ਇਤਿਹਾਸ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਆਪਣਾ ਦਰਬਾਰ ਸਜਾ ਕੇ ਬੈਠੇ ਹਨ ਤੇ ਦਰਬਾਰ ਦੇ ਵਿੱਚ ਐਲਾਨ ਕਰਦੇ ਹਨ ਕਿ ਜਿਨ੍ਹਾਂ ਨੇ ਵੀ ਅੱਜ ਤੋਂ ਸਾਡੇ ਦਰਸ਼ਨ ਕਰਨੇ ਹਨ, ਉਹ ਇਸ ਮਾਇਆ ਦੀ ਥਾਂ ਤੇ ਸਾਨੂੰ ਸ਼ਸਤਰ ਆ ਕੇ ਭੇਟ ਕਰਿਆ ਕਰਨ, ਸਾਡੀ ਉਹਨਾਂ ਉੱਤੇ ਅਤੀ ਪ੍ਰਸੰਨਤਾ ਹੋਵੇਗੀ, ਸਾਨੂੰ ਤਲਵਾਰ, ਨੇਜੇ, ਬੰਦੂਕਾਂ ਆਦਿ ਪੇਸ਼ ਕਰਨ। ਦਰਬਾਰ ਵਿੱਚ ਹੀ ਇੱਕ ਕਾਰੀਗਰ ਹੁੰਦਾ ਹੈ ਜਿਸ ਦਾ ਨਾਂ ਸੀ ਲਾਲ ਸਿੰਘ। ਉਹ ਆਪਣੇ ਘਰ ਜਾਂਦਾ ਹੈ ਤੇ ਉੱਥੇ ਜਾ ਕੇ ਤਿੰਨ ਸ਼ਸਤਰ ਬਣਾਉਂਦਾ ਹੈ, ਜਿਨ੍ਹਾਂ ਵਿੱਚ ਸੀ ਇੱਕ ਸੀ ਦੇਗ, ਇੱਕ ਸੀ ਤੇਗਾ ਤੇ ਇੱਕ ਸੀ ਕਿਰਪਾਨ, ਤੇ ਆ ਕੇ ਗੁਰੂ ਪਾਤਸ਼ਾਹ ਸਾਹਮਣੇ ਪੇਸ਼ ਕਰਦਾ ਹੈ। ਗੋਬਿੰਦ ਸਿੰਘ ਜੀ ਉਹਨਾਂ ਦੇ ਸ਼ਸਤਰ ਦੇਖਦੇ ਹਨ ਤੇ ਸਭ ਤੋਂ ਪਹਿਲ ਤੇ ਚੱਕਦੇ ਹਨ ਤੇਗੇ ਨੂੰ। ਤੇਗੇ ਨੂੰ ਚੱਕ ਕੇ ਗੁਰੂ ਗੋਬਿੰਦ ਸਿੰਘ ਜੀ ਭਾਈ ਆਲਮ ਸਿੰਘ ਜੀ ਨੂੰ ਦਿੰਦੇ ਹਨ। ਹੁਣ ਭਾਈ ਆਲਮ ਸਿੰਘ ਜੀ ਕੌਣ ਸੀ? ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਭਾਈ ਆਲਮ ਸਿੰਘ ਜੀ ਇੱਕ ਅਜਿਹੇ ਸੂਰਬੀਰ ਯੋਧੇ ਸਨ ਜਿਨ੍ਹਾਂ ਨੂੰ 2 ਘੰਟੇ ਤੋਂ ਵੱਧ ਸੌਂਦਾ ਕਿਸੇ ਨੇ ਵੀ ਨਹੀਂ ਸੀ ਦੇਖਿਆ, ਤੇ ਜੇ ਕਿਤੇ ਵੈਰੀ ਨੇ ਉਹਨਾਂ ਨੂੰ ਘੇਰਾ ਪਾ ਲਿਆ ਸੀ ਤਾਂ ਉਹ 8 ਫੁੱਟ ਉੱਚੀ ਛਾਲ ਮਾਰ ਕੇ ਉਸ ਘੇਰੇ ਨੂੰ ਤੋੜ ਕੇ ਲੰਘ ਜਾਇਆ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਲਾਲ ਸਿੰਘ ਜੀ ਦੀ ਤਲਵਾਰ ਦੀ ਪਰਖ ਕੀਤੀ, ਜੋ ਬਹੁਤ ਹੀ ਵਧੀਆ ਬਣੀ ਹੋਈ ਸੀ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਢਾਲੇ ਨੂੰ ਉਠਾਉਂਦੇ ਹਨ ਤੇ ਉਸ ਨੂੰ ਤੀਰ ਨਾਲ ਖੜਕਾ ਕੇ ਦੇਖਦੇ ਹਨ ਤੇ ਭਾਈ ਲਾਲ ਸਿੰਘ ਨੂੰ ਕਹਿੰਦੇ ਹਨ ਕਿ ਢਾਲਾਂ ਤਾਂ ਅਸੀਂ ਹੋਰ ਵੀ ਬਹੁਤ ਦੇਖੀਆਂ ਹਨ, ਪਰ ਇਹ ਲਾਜਵਾਬ ਤੇ ਕਮਾਲ ਹੈ, ਅਸੀਂ ਇਹਨਾਂ ਨੂੰ ਹਮੇਸ਼ਾ ਆਪਣੇ ਕਮਰ ਕੱਸੇ ਦੇ ਵਿੱਚ ਰੱਖਾਂਗੇ। ਇੰਨੀ ਗੱਲ ਸੁਣਨ ਤੋਂ ਬਾਅਦ ਭਾਈ ਲਾਲ ਸਿੰਘ ਜੀ ਨੂੰ ਆਪਣੇ ਉੱਤੇ ਹੰਕਾਰ ਹੋ ਜਾਂਦਾ ਹੈ ਤੇ ਉਹ ਗੁਰੂ ਸਾਹਿਬਾਨਾਂ ਨੂੰ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ, ਇਹ ਢਾਲ ਮੈਂ ਆਪਣੇ ਹੱਥਾਂ ਨਾਲ ਬਣਾਈ ਹੈ, ਇਹ ਇੰਨੀ ਜ਼ਿਆਦਾ ਮਜ਼ਬੂਤ ਹੈ ਕਿ ਇਸ ਵਿੱਚ ਦੀ ਕੋਈ ਵੀ ਗੋਲੀ ਮਾਰੇ ਕੋਈ ਵੀ ਵਿਅਕਤੀ ਤਾਂ ਇਸ ਨੂੰ ਪਾਰ ਨਹੀਂ ਕਰ ਸਕਦੀ। ਤਾਂ ਗੁਰੂ ਗੋਬਿੰਦ ਸਿੰਘ ਜੀ ਅੱਗੋਂ ਕਹਿੰਦੇ ਹਨ ਕਿ ਕੋਈ ਵੀ? ਉਹ ਕਹਿੰਦਾ ਹੈ ਲਾਲ ਸਿੰਘ, ਹਾਂ ਜੀ, ਕੋਈ ਵੀ। ਫਿਰ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਢਾਲ ਨੂੰ ਲਾਲ ਸਿੰਘ ਵੱਲ ਵਗਾ ਕੇ ਮਾਰਿਆ ਤਾਂ ਲਾਲ ਸਿੰਘ ਨੇ ਕਿਹਾ, ਮਹਾਰਾਜ, ਹੁਣੇ ਤਾਂ ਤੁਸੀਂ ਕਿਹਾ ਸੀ ਕਿ ਇਹ ਢਾਲ ਬਹੁਤ ਵਧੀਆ ਹੈ, ਮੈਂ ਇਸ ਨੂੰ ਹਮੇਸ਼ਾ ਆਪਣੇ ਕਮਰ ਕੱਸੇ ਵਿੱਚ ਰੱਖਾਂਗਾ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਭਾਈ ਲਾਲ ਸਿੰਘ, ਜਦੋਂ ਤੂੰ ਇਸ ਨੂੰ ਲੈ ਕੇ ਆਇਆ ਸੀ ਤਾਂ ਇਸ ਵਿੱਚ ਤੇਰੀ ਸ਼ਰਧਾ ਦੀ ਸੁਗੰਧ ਆਉਂਦੀ ਸੀ, ਪਰ ਹੁਣ ਇਸ ਵਿੱਚੋਂ ਤੇਰੀ ਹਉਮੈ ਦੀ ਦੁਰਗੰਧ ਆ ਰਹੀ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।